Nawanshahr ਵਿੱਚ ਮੀਂਹ ਪੈਂਦਾ ਤਾਂ 15 ਮਿੰਟ ਹੀ ਰਹਿੰਦਾ ਏ ਨਜ਼ਾਰਾ ਦੋਸਤੋ, 15 ਮਿੰਟ ਹੀ ਰਹਿੰਦਾ ਏ ਨਜ਼ਾਰਾ ਦੋਸਤੋ, ਮੁੜ ਕੇ ਪੂਰੇ ਸ਼ਹਿਰ ਵਿੱਚ ਹੋ ਜਾਂਦਾ ਏ ਗਾਰਾ, ਗਾਰਾ, ਗਾਰਾ ਤੇ ਗਾਰਾ ਦੋਸਤੋ। ਲੀਡਰ ਭਾਵੇਂ ਇੱਕ ਦੂਜੇ ਨੂੰ, ਦੋ ਜਾਣੇ ਇੱਕ ਦੂਜੇ ਨੂੰ ਮਾਰਦੇ ਨੇ ਲਲਕਾਰਾ ਦੋਸਤੋ, ਪਰ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਪੂਰੇ ਸ਼ਹਿਰ ਵਿੱਚ ਪਿਆ ਏ, ਪੂਰੇ ਸ਼ਹਿਰ ਵਿੱਚ ਨਜ਼ਰ ਆਉਂਦਾ ਏ ਗਾਰਾ, ਗਾਰਾ, ਗਾਰਾ ਤੇ ਗਾਰਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ ਰੇਲਵੇ ਰੋਡ ਤੇ ਮੌਜੂਦ ਹਾਂ। ਹੋਰ ਬਹੁਤ ਸਾਰੇ ਰੋਡ ਨੇ, ਪਰ ਅੱਜ ਦੇ ਹਾਲਾਤ ਦਿਖਾਣੇ ਬਹੁਤ ਜ਼ਰੂਰੀ ਹੈ, ਕਿਉਂਕਿ ਵੈਸੇ ਵੀ ਗੱਲ ਕਰੀਏ ਤਾਂ ਪੂਰੇ ਸ਼ਹਿਰ ਵਿੱਚ ਸੀਵਰੇਜ ਦਾ ਜਿਹੜਾ ਪਾਣੀ ਆ, ਪੂਰਾ ਸ਼ਹਿਰ ਉਹਦੇ ਵਿੱਚ ਡੁੱਬਿਆ ਹੋਇਆ। ਔਰ ਆ ਸਾਡੇ ਯੂਜ਼ਰ ਕਹਿੰਦੇ ਸੀ ਮੈਨੂੰ ਹੱਥ ਮਾਰ ਦਿਓ, ਫੋਲੋਅਰ ਨੇ ਸਾਡੇ, ਉਹ ਦਿਖਾ ਦਿਓ ਉਹਨਾਂ ਨੂੰ, ਕਰਦੇ ਵੀ ਹੈਲੋ, ਪਹਿਲਾਂ ਕਹਿੰਦਾ ਸੀ। ਹੋਰ ਜੀ ਠੀਕ ਠਾਕ? ਚਲੋ ਆਹ ਦਿਖਾਓ, ਦੇਖੋ ਕਿੱਡੇ 5-5 ਫੁੱਟ ਦੇ ਜੇ ਚੌੜਾਈ ਹੈ, ਵਾਈਪਰ ਓਕੇ, ਚੌੜੇ ਲੰਬੇ ਜਿਹੜੇ ਟੋਏ ਆ 3x5, ਕੋਈ 2x3, ਐਦਾਂ ਚੌੜੇ ਚੌੜੇ ਜਿਹੜੇ ਇਹ ਟੋਏ ਆ ਤੇ ਗਾਰਾ ਦੇਖੋ ਕਿੰਨਾ ਜ਼ਿਆਦਾ। ਹਾਲਾਂਕਿ ਮੈਂ ਬਹੁਤ ਵਾਰ ਖਬਰ ਲਾ ਚੁੱਕਾ, ਫਰਕ ਕਿਸੇ ਨੂੰ ਕੋਈ ਨਹੀਂ ਪੈਂਦਾ, ਪਰ ਫਿਰ ਕਿਵੇਂ ਐਂ ਲੱਗਦਾ ਕਿ ਆਉਣਾ ਪਊ ਹੁਣ ਮੈਦਾਨ 'ਚ। ਪਰ ਚਲੋ ਆ ਤੁਸੀਂ ਹਾਲਾਤ ਦੇਖੋ, ਲੋਕੀ ਡਿੱਗਦੇ ਨੇ, ਦੁਕਾਨਦਾਰਾਂ ਦੇ ਨੁਕਸਾਨ ਕਿੰਨੇ ਨੇ। ਟੂ ਵੀਲਰ ਤੇ ਆਉਣਾ ਤਾਂ ਬਹੁਤ ਮੁਸ਼ਕਿਲ ਹੈ। ਪਿਛਲੀ ਸਰਕਾਰ ਵੇਲੇ ਇਹ ਮਾੜੀ ਸੜਕ ਦਾ ਮਾੜਾ ਕੰਮ ਸ਼ੁਰੂ ਹੋਇਆ ਤੇ ਮੌਜੂਦਾ ਸਰਕਾਰ ਤੋਂ ਵੀ ਕੁਝ ਨਹੀਂ ਕਰ ਹੋਇਆ, ਤਾਂ ਲੋਕੀ ਪਹਿਲਿਆਂ ਤੋਂ ਵੀ ਦੁਖੀ ਸੀ ਤੇ ਹੁਣ ਵਾਲਿਆਂ ਤੋਂ ਵੀ ਦੁਖੀ ਨੇ। ਆਹ ਹਾਲਾਤ ਦੇਖ ਲਓ ਤੁਸੀਂ, ਬਦ ਨਾਲੋਂ ਬੱਤਰ ਨੇ। ਰੇਗਿਸਤਾਨ 'ਚ ਵੀ ਇਸ ਤੋਂ ਚੰਗੇ ਹਾਲਾਤ ਹੁੰਦੇ ਨੇ। ਦੇਖੋ ਕਿੰਨਾ ਗਾਰਾ, ਔਰ ਪੂਰਾ ਸ਼ਹਿਰ ਜਿਹੜਾ ਉਹਦੀ ਬੁਨਿਆਦ ਢਿੱਲੀ ਹੁੰਦੀ ਜਾਂਦੀ ਹੈ, ਕੱਚੀ ਹੁੰਦੀ ਜਾਂਦੀ ਹੈ, ਫਿੱਕੀ ਹੁੰਦੀ ਜਾਂਦੀ ਹੈ, ਕਿਉਂਕਿ ਫਾਊਂਡੇਸ਼ਨ ਜਦ ਜੜ੍ਹਾਂ ਕਮਜ਼ੋਰ ਹੋ ਜਾਣ ਤਾਂ ਰੁੱਖ ਕਿੰਨੀ ਦੇਰ ਤੱਕ ਟਿਕਦਾ। ਆ ਤੁਸੀਂ ਹਾਲਾਤ ਦੇਖੋ, ਗਾਹਕੀ ਨੂੰ ਕਿੰਨਾ ਫਰਕ ਪੈਂਦਾ। ਇੱਕ ਇੰਗਲੈਂਡ ਹੈ ਜਿੱਥੇ ਡਰਿਜ਼ਲਿੰਗ ਹੁੰਦੀ ਹੈ, ਲੋਕੀ ਕਹਿੰਦੇ ਵੀ ਮਜ਼ਾ ਆ ਗਿਆ। ਆਸਟ੍ਰੇਲੀਆ ਦਾ ਬ੍ਰਿਸਬਨ ਕੁਈਨਸਲੈਂਡ ਹੈ, ਉੱਥੇ ਲੋਕੀ ਕਹਿੰਦੇ ਵੀ ਮਜ਼ਾ ਆ ਗਿਆ। ਇੱਥੇ ਦੇਖੋ ਲੋਕੀ ਕਹਿੰਦੇ ਕਿ 5 ਮਿੰਟ ਦਾ ਨਜ਼ਾਰਾ, ਮੁੜ ਕੇ ਗਾਰਾ ਗਾਰਾ ਗਾਰਾ। ਆਹ ਦਿਖਾਈ ਦਿਖਾ ਜਰਾ। ਫਿਰ ਅਸੀਂ ਕਹਿੰਦੇ ਆ ਕਿ ਅਸੀਂ ਨੰਬਰ 1 ਆ ਜੀ। ਜੇ ਅਸੀਂ ਨੰਬਰ 1 ਹੈ, ਮੈਂ ਹਜ਼ਾਰਾਂ ਵਾਰ ਕਹਿ ਚੁੱਕਾ, ਹਜ਼ਾਰਾਂ ਵਾਰ, ਜੇ ਅਸੀਂ ਨੰਬਰ 1 ਆ ਤਾਂ ਅਖੀਰ ਚ ਕੌਣ ਹੈ? ਫਿਰ ਉੱਥੇ ਤਾਂ ਹਾਲ ਬਹੁਤ ਮੰਦੜੇ ਹੋਣਗੇ।
ਵੈਸੇ ਹੁਣ ਮੈਨੂੰ ਹਿਸਾਬ ਆ ਗਿਆ, ਤੁਹਾਨੂੰ ਕੈਮਰੇ 'ਚ ਟੋਏ ਘੱਟ ਨਜ਼ਰ ਆਉਂਦੇ ਹੋਣੇ ਆ, ਮਤਲਬ ਮੈਨੂੰ ਹਿਸਾਬ ਆ ਗਿਆ ਗੱਡੀ ਨੂੰ ਕਿੱਦਾਂ ਬਚਾ ਬਚਾ ਕੇ ਲੈ ਕੇ ਜਾਣਾ। ਇੱਥੇ ਤਾਂ ਕੁਝ ਘੱਟ ਆ, ਥੋੜਾ ਗਾਂਹ ਜਾਵਾਂਗੇ ਤਾਂ ਬਹੁਤ ਜ਼ਿਆਦਾ ਨੇ। ਵੀਡੀਓ ਨੂੰ ਆਪਾਂ ਜਲਦੀ ਰੈਪ ਅਪ ਕਰ ਦੇਣਾ, ਬਹੁਤੀ ਲੰਬੀ ਨਹੀਂ ਕਰਨਾ। ਆ ਇੱਥੇ ਇੱਕ ਮਾੜਾ ਮੋਟਾ ਠੀਕ ਹੈ, ਉਹ ਲੱਗਦਾ ਕਿ ਹਾਂ ਯਾਰ ਕਿਸੇ ਬਹੁਤ ਪੁਰਾਣੇ ਕਸਬੇ ਜਿਹੇ 'ਚ ਆ ਗਏ ਆ, ਇੱਥੋਂ ਆ ਕੇ ਇੰਨਾ ਕੁ ਮਹਿਸੂਸ ਹੁੰਦਾ। ਪਰ ਜਦੋਂ ਅੱਗੇ ਜਾਂਦੇ ਆ ਫਿਰ ਐਂ ਲੱਗਦਾ ਕਿ ਨਰਕ ਵੀ ਇਹ ਤੋਂ ਉੱਤੇ ਹੋਣਾ। ਉਹ ਗੱਲ ਗਾਣਾ ਨਹੀਂ ਹੈਗਾ ਕਹਿੰਦਾ ਕਿ ਛੱਡ ਪਰਾਂ ਸਾਡਾ ਜੀਣ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਪਰ ਅਸੀਂ ਨਵਾਂਸ਼ਹਿਰ ਵਾਲੇ ਜਿਉਂਦੇ ਜੀ ਨਰਕ ਭੋਗ ਰਹੇ ਹਾਂ। ਕਿਉਂ ਭੋਗ ਰਹੇ ਹਾਂ? ਟੈਕਸ ਦਿੰਨੇ ਆ, ਸਾਰਾ ਕੁਝ ਕਰਦੇ ਆ। ਸਰਕਾਰਾਂ ਜਦੋਂ ਵੋਟਾਂ ਮੰਗਣ ਆਉਂਦੀਆਂ, ਜਦੋਂ ਲੀਡਰ ਵੋਟਾਂ ਮੰਗਣ ਆਉਂਦੇ, ਉਹਨਾਂ ਦੀ ਪਿੱਠ ਵੀ ਥਾਪੜਦੇ ਆ, ਪਰ ਸਾਡੀ ਪਿੱਠ ਨੂੰ ਕੀ ਮਿਲਦਾ? ਖੰਜਰ। ਧੋਖਾ ਹੀ ਹੈ। ਤਾਂ ਨਾ ਪਹਿਲਿਆਂ ਨੇ ਬਾਂਹ ਫੜੀ, ਨਾ ਹੁਣ ਵਾਲੇ ਫੜਦੇ ਪਏ ਆ। ਆਮ ਲੋਕ ਬਾਂਹ ਛਡਾ ਕੇ ਜਾਣ ਤਾਂ ਕਿੱਥੇ ਜਾਣ, ਕਿਹਦੀ ਮਾਂ ਨੂੰ ਮਾਸੀ ਕਹਿਣਾ? ਇਹ ਦੁੱਖ ਦੀ ਰਗ ਹੈ ਔਰ ਰਗਾਂ ਸ਼ਹਿਰ ਦੀਆਂ ਜਾਮ ਹੈ, ਮੈਂ ਪਹਿਲਾਂ ਹੀ ਦੱਸ ਚੁੱਕਾ। ਔਰ ਜਦ ਰਗਾਂ ਜਾਮ ਹੋ ਜਾਣ ਤਾਂ ਪੂਰਾ ਸ਼ਹਿਰ ਪ੍ਰਭਾਵਿਤ ਹੁੰਦਾ ਹੈ, ਕਿਉਂਕਿ ਜਦ ਰਗਾਂ ਜਾਮ ਹੁੰਦੀਆਂ ਸਰੀਰ ਪ੍ਰਭਾਵਿਤ ਹੁੰਦਾ, ਬੁਰੇ ਤਰੀਕੇ ਪ੍ਰਭਾਵਿਤ ਹੁੰਦਾ। ਇਸੇ ਤਰ੍ਹਾਂ ਸ਼ਹਿਰ ਜਿਹੜਾ ਆ, ਇਧਰ ਦਿਖਾ ਜਰਾ, ਆਹ ਦੇਖੋ ਕਿੰਨਾ ਚਿੱਕੜ ਹੈ, ਕਿੰਨਾ ਗਾਰਾ ਹੈ। ਆ ਦਿਖਾਈ ਜਰਾ ਇੱਧਰ, ਆ ਲੈ। ਕੌਣ ਤੁਰ ਕੇ ਆਜੂ? NRI ਜਿਹੜੇ ਵੀਰ ਹੈ, ਭੈਣ ਭਰਾ ਬਜ਼ੁਰਗ ਹੈ, ਉਹ ਆਏ ਵੀ ਗਏ। ਦੇਖ ਕੁਦਰਤੀ ਗੱਡੀ ਪਾਰਕ ਕਰਕੇ ਆਉਂਦੇ ਆ, ਫਿਰ ਦੁਕਾਨਾਂ 'ਚ ਜਾਣਾ ਹੁੰਦਾ, ਬਾਹਰ 5-5 ਮਿੰਟ ਤਾਂ ਪੈਰ ਝਾੜਨ ਨੂੰ ਹੀ ਲੱਗ ਜਾਂਦੇ ਆ। ਆਹ ਦੇਖ ਕਿੱਦਾਂ ਗਾਹਕੀ ਖਰਾਬ ਹੁੰਦੀ ਹੈ। ਆਹ ਦੇ, ਆਹ ਦੇ, ਆਪਣੇ ਘਰਾਂ ਨੂੰ ਵੀ ਇਹ ਨਹੀਂ ਜਾਣਾ ਤਾਂ ਬੂਟ ਪਹਿਲਾਂ ਧੋਣੇ ਪੈਣੇ ਆ, ਸਾਫ਼ ਕਰਨੇ ਪੈਣੇ ਥੱਲਿਓਂ। ਆ ਲੈ, ਆਹ ਦੇਖੀ ਟੋਇਆ। ਹਾਂਜੀ, ਨੁਕਸਾਨ ਹੈ,
ਕਰਾ ਦਿਓ ਕਿਰਪਾ ਤੁਸੀਂ ਸਾਹਿਬ।
ਕਿਰਪਾ ਮੇਰੇ ਹੱਥ ਵੱਸ ਹੁੰਦਾ ਤਾਂ ਹੋ ਜਾਂਦਾ।
ਆ ਹੁਣੇ ਆ ਤਿੰਨ ਵਾਰੀ ਸਫਾਈ ਕਰਕੇ ਹਟੇ ਆ।
ਅੱਛਾ, ਤੁਹਾਡਾ ਤਾਂ ਜਿੱਦਾਂ ਫੂਡ ਦਾ ਕੰਮ ਹੈ, ਬਹੁਤ ਨੁਕਸਾਨ ਹੁੰਦਾ ਹੋਣਾ,
ਆੜਾ ਅੰਦਰ ਨੂੰ ਜਾ ਰਿਹਾ,
ਸਾਰਾ ਗਾਰਾ ਅੰਦਰ ਹੀ ਜਾਂਦਾ, ਬਾਕੀ ਦੁਕਾਨਦਾਰ ਵੀ ਪ੍ਰਭਾਵਿਤ ਹੁੰਦਾ।
ਬਹੁਤ ਬੁਰਾ ਹਾਲ। ਮਹਾਰਾਜ ਕਰੇ ਕਿਰਪਾ।
ਬਹਿਨੇ ਆਪਾਂ, ਬਹਿਨੇ ਆ ਜੀ ਕਿਸੇ ਦਿਨ ਬਹਿਨੇ ਆ ਫਿਰ। ਜੇ ਮੇਰੇ ਹੱਥ ਵੱਸ ਹੁੰਦਾ ਫੇਰ ਤਾਂ ਕਰ ਦਿੰਦੇ ਜੀ, ਹੁਣ ਕੀ ਕਰੀਏ, ਬੱਸ ਹੀ ਨਹੀਂ ਚੱਲਦਾ, ਬਾਕੀਆਂ ਦੀ ਬੱਸ ਹੋਈ ਉਹ ਦੇਖਿਓ ਤੇਰਾ ਟਾਇਰ ਨਾ ਨਿਕਲ ਜਾਵੇ। ਚਲੋ ਇਹ ਵੀ ਵਿਚਾਰੇ ਰੋਜੀ ਰੋਟੀ ਚਲਾਉਂਦੇ ਆ।
ਤੇ ਟੋਏ ਦੇਖੋ ਕਿੰਨੇ ਡੂੰਘੇ ਆ। ਦਿਖਾਓ ਜੀ, ਦਿਖਾਓ। ਸ਼ੁਕਰੀਆ, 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 ਸ਼ੁਕਰੀਆ ਜੀ। ਚਲੋ, PB32 ਦੇ ਮਾਧਿਅਮ ਨਾਲ ਪਰਿਵਾਰ ਤਾਂ ਸਾਡਾ ਬਹੁਤ ਵੱਡਾ ਹੋ ਗਿਆ, ਪਿਆਰ ਕਰਨ ਵਾਲੇ ਬਹੁਤ ਨੇ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਦਿਲੋਂ ਰਿਣੀ ਆ। ਲਿਆ ਦੱਸ, ਹੁਣ ਜਿਹੜੇ ਆ ਰੇਹੜੀਆਂ ਵਾਲੇ, ਉਹ ਚਲੋ ਹੈ ਤਾਂ ਪਰੇ ਹੀ ਆ, ਐਨ ਖੂੰਜੇ 'ਚ ਹੀ ਆ, ਸੜਕ ਦੇ ਵਿਚਕਾਰ ਨਹੀਂ ਆ, ਪਰ ਇਹਨਾਂ ਦੀ ਗਾਹਕੀ ਕਿੰਨੀ ਖਰਾਬ ਹੁੰਦੀ ਆ। ਇੱਕ ਪਾਸੇ ਅਸੀਂ ਕਹਿੰਦੇ ਕਿ ਗੱਡੀਆਂ ਸਾਈਡ ਤੇ ਲਾ ਕੇ ਤੁਰ ਕੇ ਆਓ, ਆਹ ਤੁਰ ਕੇ ਜਾਣ ਵਾਲੇ ਹਾਲਾਤ ਹੈਗੇ ਆ। ਅੱਛਾ, ਮੈਂ ਇਕੱਲਾ ਇਸ ਰੋਡ ਦੀ ਗੱਲ ਨਹੀਂ ਕਰ ਰਿਹਾ, ਪੂਰੇ ਸ਼ਹਿਰ 'ਚ ਹੀ ਇਹੀ ਹਾਲਾਤ ਆ, ਪੂਰੇ ਸ਼ਹਿਰ ਦਾ ਬੇੜਾ ਬੈਠਾ ਪਿਆ। ਔਰ ਅਸੀਂ ਕਹਿੰਦੇ ਆ ਜੀ ਕਿ ਅਸੀਂ ਬਹੁਤ ਤਰੱਕੀ ਕਰਾਤੀ, ਜਿੰਨੇ ਚੰਗੇ ਕੰਮ ਹੋਏ ਸਾਰੇ ਉਹਦੇ ਵਿੱਚ ਆਪਣਾ ਨਾਂ ਲਿਖਾਉਣ ਨੂੰ ਤਿਆਰ ਹੋ ਜਾਂਦੇ ਆ। ਚਲੋ ਹੁਣ ਤਾਂ ਨਹੀਂ ਹੋ ਰਿਹਾ, ਜੇ ਪਹਿਲਾਂ ਵੀ ਕੁਝ ਹੋਇਆ ਹੁੰਦਾ ਤਾਂ ਹਾਲਾਤ ਨਾ ਬਣਦੇ। ਆਹ ਦਿਖਾ, ਆਹ ਦਿਖਾ ਜਰਾ, ਆਹ ਲੈ ਦਿਖਾ ਤਾ, ਆਹ ਦਿਖਾਈ, ਲੈ ਦੱਸ, ਹੈ ਕੋਈ ਹਾਲ? ਇਹਨੂੰ ਸ਼ਹਿਰ ਗਿਣੋਗੇ ਤੁਸੀਂ? ਜੇ ਬੋਲਦਾ ਤਾਂ ਕਹਿੰਦੇ ਫੇਰ ਸੂਰੀ ਬੋਲਦਾ। ਬਈ ਅਸੀਂ ਤਾਂ ਸ਼ੁਰੂ ਤੋਂ ਹੀ ਬੇਬਾਕੀ ਨਾਲ ਬੋਲੀਦਾ, ਪਰ ਕਿਸੇ ਨੂੰ ਚੰਗਾ ਲੱਗੇ ਚਾਹੇ ਨਾ ਲੱਗੇ, ਪਰ ਜੋ ਬਿਲਕੁਲ ਸਾਹਮਣੇ ਨਜ਼ਰ ਆਉਂਦਾ ਉਹਨੂੰ ਤਾਂ ਦਿਖਾਵਾਂਗੇ ਨਾ। ਓਏ ਹੋਏ ਹੋਏ, ਜਿਵੇਂ ਹੁਣ ਤੁਰ ਕੇ ਜਾ ਰਹੇ ਆ ਦੇਖੋ ਬਈ, ਬੁਰੇ ਹਾਲ ਏ, ਬੁਰੇ ਹਾਲ ਏ, ਬਾਹਲਾ ਹੀ ਤੰਗ ਕੰਮ ਹੋਏ ਪਿਆ। ਅੱਜ ਉਹਨਾਂ ਦੇ ਚਿੱਟੇ ਬੂਟ ਆ, ਉਹਨਾਂ ਨੂੰ ਤਾਂ ਅੱਜ ਟਿਸ਼ੂ ਲੈਣੇ ਪੈਣੇ ਜਿਹੜੇ ਨਵੇਂ ਨਹੀਂ ਆਏ ਇੱਕ। ਕਹਿੰਦੇ ਉਹ ਦੇਖ ਦੇਖ ਕਿੱਡਾ ਝਟਕਾ। ਕੱਲ ਮੈਨੂੰ ਇੱਕ ਮੇਰਾ ਦੋਸਤ ਮਿਲਿਆ ਕਰਨ, ਉਹ ਕਹਿੰਦਾ ਭਾਜੀ ਦੋ ਤਿੰਨ ਵਾਰ ਕਹਿੰਦਾ ਇੱਥੇ ਨੌਜਵਾਨੀ ਮੁੰਡੇ ਉਹਨਾਂ ਦੀ ਵੀ ਡਿਸਕ ਹਿੱਲ ਗਈ, ਬਜ਼ੁਰਗ ਕੀ ਕਰਨਗੇ? ਆਹ ਲੈ ਦੇਖ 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 ਦੇਖ, ਉਹ ਤੇਰੇ ਉਹ ਲੈ, ਉਹ ਬੱਚਿਆਂ ਨੂੰ ਟਿਊਸ਼ਨ ਛੱਡ ਕੇ ਮਾਂ ਆ ਰਹੀ ਹੈ ਜਾਂ ਟਿਊਸ਼ਨ ਤੋਂ ਲੈ ਕੇ ਆ ਰਹੀ ਹੈ, ਬੱਚਿਆਂ ਦਾ ਬਸਤਾ ਵੀ ਜਿਹੜਾ ਚਿੱਕੜ ਨਾਲ ਭਰਿਆ ਹੈ। ਲੈ ਦੱਸੋ, ਆ ਲੈ। ਤਾਂ ਤੁਸੀਂ ਹੁਣ ਝਟਕੇ ਜਿੰਨਾ ਮਰਜ਼ੀ ਇਹਨੂੰ ਪ੍ਰੋਪਰਲੀ ਚਲਾ ਲਓ, ਗੱਲ ਬਣਦੀ ਨਹੀਂ। ਤਾਂ ਇਹ ਹਾਲਾਤ ਨੇ ਜੀ। ਮੈਂ ਫਿਰ ਤੋਂ ਕਹਿਣਾ ਚਾਹੁੰਦਾ ਕਿ ਪੂਰਾ ਸ਼ਹਿਰ, ਮੈਂ ਜਿੱਥੇ ਕਿਤੇ ਵੀ ਜਾਣਾ, 19 ਵਾਰਡ ਨੇ ਔਰ ਪਿੰਡਾਂ 'ਚ ਬਹੁਤੇ ਪਿੰਡ ਇਹੋ ਜਿਹੇ ਜਿਹਦੇ ਵਿੱਚ ਛੱਪੜਾਂ ਦੀ ਬਹੁਤ ਦਿੱਕਤ ਹੈ। ਤਾਂ 19 ਪਿੰਡਾਂ 'ਚ, 19 ਵਾਰਡਸ ਦੀ ਗੱਲ ਕਰੀਏ, ਜਿੱਥੇ ਜਿੱਥੇ ਜਾਂਦੇ ਆ, ਜਿਹੜਾ ਸ਼ਹਿਰ ਆ ਸੀਵਰੇਜ ਦੇ ਪਾਣੀ ਵਿੱਚ ਡੁੱਬਿਆ ਹੋਇਆ ਆ। ਤਾਂ ਹੁਣ ਮੀਂਹ ਪੈ ਗਿਆ, ਉਹਦੇ ਕਰਕੇ ਚਿੱਕੜ ਗਾਰਾ ਹੋਇਆ, ਲੇਕਿਨ 19 ਦੇ 19 ਵਾਰਡ ਜਿਹੜੇ ਆ ਉਹ ਵੀ ਸੀਵਰੇਜ ਦੇ ਪਾਣੀ ਦੀ ਬਿਪਤਾ ਉੱਥੇ ਹੈ। ਲੋਕ ਪਰੇਸ਼ਾਨ ਨੇ, ਬਿਲਡਿੰਗਾਂ ਕਮਜ਼ੋਰ ਹੋ ਰਹੀਆਂ, ਸੀਵਰੇਜ ਪਾਈਪ ਜਿਹੜਾ ਲੀਕ ਕਰ ਰਿਹਾ, ਥਾਂ ਥਾਂ ਤੇ ਫੁਹਾਰੇ ਬਣ ਬਣ ਕੇ ਪਾਣੀ ਬਾਹਰ ਆ ਰਿਹਾ।
ਬਿਮਾਰੀ ਕਿੰਨੀ ਵੱਧਦੀ ਆ। ਉਹ ਉਲਟਾ ਵੈਸੇ ਹੀ ਮੌਸਮ ਚੇਂਜ ਹੁੰਦਾ ਰਹਿੰਦਾ, ਕਦੀ ਗਰਮੀ ਜਿਹੀ ਲੱਗਦੀ, ਕਦੀ ਠੰਡ ਲੱਗਦੀ, ਉਹਦੇ ਕਰਕੇ ਖਾਂਸੀ, ਰੇਸ਼ਾ, ਜ਼ੁਕਾਮ ਬਹੁਤ ਵਧਿਆ। ਉੱਤੋਂ ਆ ਮਲੇਰੀਏ ਵਾਲਾ ਸੀਨ ਬਣਦਾ, ਹੋਰ ਬੜੇ ਬੜੇ ਨਵੇਂ ਨਵੇਂ ਤਰੀਕੇ ਦੀਆਂ ਬਿਮਾਰੀਆਂ ਪਨਪਦੀਆਂ। ਤਾਂ ਜਾਗਰੂਕ ਹੋਣ ਦੀ ਲੋੜ ਹੈ। ਜਿਹੜੇ ਹੈਗੇ ਆ ਮੌਜੂਦਾ ਪਾਵਰ 'ਚ ਨੇ, ਉਹ ਪਾਵਰ ਦਾ ਸਹੀ ਇਸਤੇਮਾਲ ਕਰਨ ਤੇ ਜੇ ਉਹ ਕਰਨਾ ਚਾਹੁੰਦੇ ਉਹਨਾਂ ਨੂੰ ਕੰਮ ਵੀ ਕਰਨ ਦਿੱਤਾ ਜਾਵੇ। ਤਾਂ ਬੇਨਤੀ ਇੰਨੀ ਹੈ ਕਿ ਲੋਕਾਂ ਦੇ ਹਿੱਤ ਦਾ ਸੋਚੋ, ਆਪਣੀਆਂ ਲੜਾਈਆਂ 27 ਚ ਲੜ ਲਈਓ, ਹਾਲ ਦੀ ਘੜੀ ਲੋਕਾਂ ਬਾਰੇ ਸੋਚੋ। ਉਹਦੇ ਹੁਣ ਜਿੱਦਾਂ ਕੋਈ ਮੰਨ ਲਓ ਕਿਸੇ ਨੇ ਘਰ ਜਾਣਾ ਹੈ, ਇੱਥੋਂ ਦੂਰ ਆ, ਛਿੱਟਾ ਪੈ ਜਾਣਾ, ਕੋਈ ਗੱਡੀ ਮੇਰੇ ਵਰਗਾ ਬੇਵਕੂਫ ਗੱਡੀ ਤੇਜ਼ ਚਲਾ ਕੇ ਲੈ ਜਾਂਦਾ, ਛਿੱਟਾ ਪਾ ਦਿੰਦਾ, ਤਾਂ ਬੰਦਾ ਠੰਡ ਲੱਗ ਕੇ ਬਿਮਾਰ ਹੋ ਸਕਦਾ। ਸਵੇਰੇ ਸਵੇਰੇ ਬੱਚਿਆਂ ਨੇ ਸਕੂਲ ਆਉਣਾ, ਉਦੋਂ ਕੋਈ ਬੜਾ ਤੇਜ਼ ਤਰਾਰ ਬੰਦਾ, ਕਿਸੇ ਨੇ ਆਪਣੀ ਮਰੂਤੀ ਨੂੰ ਜਾਂ ਕਿਸੇ ਨੇ ਆਪਣੀ ਗੱਡੀ ਨੂੰ ਲੈਂਬਰਗਿਨੀ ਬਣਾਇਆ ਹੁੰਦਾ, ਉਹ ਛਿੱਟੇ ਪਾ ਕੇ ਚੱਲ ਜਾਂਦਾ। ਬੱਚਾ ਜਿਹੜੇ ਛਿੱਟੇ ਜਿੱਤੇ ਪੈ ਜਾਂਦੇ ਆ, ਸਾਰਾ ਦਿਨ ਹੀ ਖਰਾਬ ਜਾਂਦਾ। ਜਿਹੜੇ ਕਿਤੇ ਆਫਿਸ 'ਚ ਭੈਣਾਂ ਕੰਮ ਕਰਦੀਆਂ, ਵੀਰ ਕੰਮ ਕਰਦੇ, ਕੱਪੜੇ ਗੰਦੇ ਹੋ ਜਾਂਦੇ, ਸਾਰਾ ਦਿਨ ਉਹਨਾਂ ਨੂੰ ਐ ਲੱਗਦਾ ਕਿ ਬੱਕ ਬੱਕਾ ਜਿਹਾ ਹੋ ਗਿਆ। ਬੋਲਦੇ ਅਸੀਂ ਰਹਿੰਦੇ ਹਾਂ, ਸੁਣਵਾਈ ਕਿਸੇ ਨੇ ਨਹੀਂ ਕਰਨੀ। ਪਰ ਆਮ ਜਨਤਾ ਅੱਗੇ ਬੇਨਤੀ ਆ ਕਿ ਸੁਣਵਾਈ ਤੁਸੀਂ ਵੀ ਨਹੀਂ ਹੁਣ ਕਰਨੀ। ਜਾਂ ਤੁਹਾਡੇ ਕਹੋਗੇ ਨਾ, ਬਾਂਹ ਫੜ ਕੇ ਬਾਹਰ ਲੈ ਆਇਆ ਕਰਿਓ, ਦਿਖਾਇਆ ਕਰਿਓ। ਆ ਵੀਡੀਓ ਸੇਵ ਕਰਕੇ ਰੱਖ ਲਓ, ਜਦ ਆਊਗੇ ਨਾ ਤੁਹਾਡੇ ਕੋਲ ਫਿਰ ਤੁਸੀਂ ਪੁੱਛਿਓ ਕਿ ਤੁਸੀਂ ਪਿਛਲੇ 5 ਸਾਲਾਂ 'ਚ ਸਾਰਿਆਂ ਨੇ ਕੀ ਕੀਤਾ। ਮੈਂ ਇਕੱਲੇ ਕਿਸੇ ਇੱਕ ਨੂੰ ਨਹੀਂ ਕਹਿੰਦਾ, ਪੁੱਛਿਓ ਸਾਰਿਆਂ ਨੇ ਕੀ ਕੀਤਾ। ਜੇ ਚਾਹਣ ਰਲ ਮਿਲ ਕੇ ਇੱਥੇ ਸਰਬ ਪਾਰਟੀ ਮੀਟਿੰਗ ਕਰ ਲਓ, ਰਲ ਮਿਲ ਕੇ ਕੰਮ ਕਰਾ ਨਹੀਂ ਸਕਦੇ? ਕਿੱਡੀ ਕੁ ਬੜੀ ਗੱਲ ਹੈ। ਨਾਲੇ ਕਹਿੰਦੇ ਰਹਿੰਦੇ ਸ਼ਹਿਰ ਦਾ ਭਾਈਚਾਰਾ ਵਧੀਆ ਹੋਣਾ ਚਾਹੀਦਾ, ਰਲ ਮਿਲ ਕੇ ਸਾਰੇ ਕੰਮ ਕਰਾਉਣ। ਇੱਕ ਨੂੰ ਪੁੱਛੋ ਕਹਿੰਦੇ ਹੁੰਦਾ ਨਹੀਂ, ਦੂਜਾ ਕਹਿੰਦੇ ਅੜਿੱਕਾ ਪਾ ਰਿਹਾ, ਤੀਜਾ ਕਹਿੰਦਾ ਇਹਨਾਂ ਤੋਂ ਹੋਣਾ ਹੀ ਨਹੀਂ। ਰਲ ਮਿਲ ਕੇ ਕਰਾ ਦਿਓ ਸਾਰੇ। ਕਿਉਂ ਸਾਰੇ ਸ਼ਹਿਰ ਨੂੰ ਤੰਗ ਕੀਤਾ ਪਿਆ ਸਾਰਾ ਸ਼ਹਿਰ? ਮੈਂ ਤਾਂ ਸੋਚੀ ਜਾਂਦਾ ਕਿ ਸੀਵਰੇਜ ਦੀ ਇੰਨੀ ਲੀਕੇਜ ਆ, ਇੱਕੋ ਗੱਡੀ ਆ ਸੀਵਰੇਜ ਨੂੰ ਦਰੁਸਤ ਕਰਨ ਵਾਲੀ, ਸਾਰਾ ਸ਼ਹਿਰ ਜਿਹਦੀ ਸੀਵਰੇਜ ਪਾਈਪਾਂ ਜਿਹੜੀਆਂ ਖਰਾਬ ਹੋ ਚੁੱਕੀਆਂ, ਗਲ ਚੁੱਕੀਆਂ, ਬਣੂਗਾ ਕੀ ਆਉਣ ਵਾਲੇ ਸਮੇਂ 'ਚ? ਮੈਂ ਤਾਂ ਇਹ ਸੋਚਦਾ ਰਹਿੰਦਾ 25 'ਚ ਤਾਂ ਮਾੜਾ ਮੋਟਾ ਕੰਮ ਚੱਲੀ ਜਾਂਦਾ, 26 'ਚ ਕੀ ਹੋਊਗਾ ਜਦ ਇੰਨਾ ਪਾਣੀ ਲੀਕ ਕਰਦਾ। ਤੌਬਾ ਵੀ ਤੌਬਾ, ਤੌਬਾ। ਔਰ ਤੁਹਾਨੂੰ ਜਗਾਨੇ ਰਹਿੰਦੇ ਆ, ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡਾ ਜਾਗਣਾ ਬਹੁਤ ਜ਼ਰੂਰੀ ਆ। ਇੱਕ ਚੋਰ ਫੜਿਆ ਸੀ, ਉਹਦੀ ਵੀਡੀਓ ਥੋੜੀ ਦੇਰ ਤੇ ਅਪਲੋਡ ਕਰ ਦਿਆਂਗੇ, ਉਹਨੂੰ ਦੇਖ ਲਿਓ। ਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਅੱਜ ਕੱਲ੍ਹ ਆਪਣੀ ਹਰ ਇੱਕ ਵੀਡੀਓ ਦੇ ਬਾਅਦ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਤੇ ਆਪਣਾ ਖਿਆਲ ਤੁਸੀਂ ਆਪ ਰੱਖਣਾ। ਬਹੁਤ ਬਹੁਤ ਸ਼ੁਕਰੀਆ।